ਵਿੱਤ ਮੰਤਰੀ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ।
ਪੱਕੇ ਕਰਤੇ, ਕੱਚੇ ਮੁਲਾਜ਼ਮ ਪੱਕੇ ਕਰਤੇ। ਸਾਡੇ ਤਾਂ ਦੇਖੋ ਕੋਈ ਬਾਂਹ ਫੜੀ ਨਹੀਂ ਹੈਗੀ। ਸਾਨੂੰ ਸਾਡੇ ਤਾਂ ਸਮਝ ਤੋਂ ਬਾਹਰ ਹੈ ਵੀ ਪੱਕਾ ਕਿਹੜਾ ਕਰਤਾ ਇਹਨਾਂ ਨੇ।
ਮਾਨ ਮਾਮਾ ਮਰ ਗਿਆ,
ਰੰਡੀ ਕਰ ਗਿਆ।
ਵਿੱਤ ਮੰਤਰੀ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ, ਝੂਠਾ ਮੰਤਰੀ ਹਾਏ ਹਾਏ।
ਹੋਰ ਠੀਕ ਠਾਕ?
ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ ਹਾਏ ਹਾਏ। ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮਾਂ ਨੂੰ ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਵਿੱਤ ਮੰਤਰੀ ਹਾਏ ਹਾਏ, ਭਗਵੰਤ ਮਾਮਾ ਮਰ ਗਿਆ, ਚੀਮਾ ਮਾਮਾ ਮਰ ਗਿਆ, ਰੰਡੀ ਕਰ ਗਿਆ। ਪੰਜਾਬ ਸਰਕਾਰ ਮੁਰਦਾਬਾਦ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। 27 July 2025 ਨੂੰ ਦਿੜ੍ਹਬਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ROSE MARCH ਰੱਖਿਆ ਗਿਆ CTS ਅਤੇ DST union ਵੱਲੋਂ। ਕਾਫੀ ਵੱਡੀ ਗਿਣਤੀ ਦੇ ਵਿੱਚ ਜੋ IT ਜੋ ਇੰਸਟ੍ਰਕਟਰ ਜੋ ਜੋਬ ਕਰ ਰਹੇ ਨੇ, ਉਹਨਾਂ ਵੱਲੋਂ ਕਾਫੀ ਹਿੱਸਾ ਲਿਆ ਗਿਆ ਇਸ ਵਿਸ਼ਾਲ ਰੋਸ ਮਾਰਚ ਦੇ ਵਿੱਚ। ਕਾਫੀ ਲੰਮੇ ਸਮੇਂ ਤੋਂ ਜੋ ਮੰਗਾਂ CTS ਤੇ DST ਵੱਲੋਂ ਜੋ ਰੱਖੀਆਂ ਗਈਆਂ ਆਪਣੀ ਤਨਖਾਹ ਦੇ ਵਾਧੇ ਸੰਬੰਧੀ ਅਤੇ ਆਪਣੀ ਜੋਬ ਦੀ ਸੇਫਟੀ ਸੰਬੰਧੀ, ਕਾਫੀ ਵਾਰ ਵਿਭਾਗ ਦੇ ਵਿੱਚ ਵੀ ਗੱਲਬਾਤ ਕੀਤੀ ਗਈ, ਪਰ ਬੇਅਸਰ ਰਹੀ। ਲਾਰੇ ਤੇ ਲਾਰਾ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਅਤੇ ਸਰਦਾਰ ਹਰਪਾਲ ਸਿੰਘ ਚੀਮਾ ਜੋ ਵਿੱਤ ਮੰਤਰੀ ਨੇ, ਉਹਨਾਂ ਵੱਲੋਂ ਲਾਏ ਗਏ ਨੇ। ਉਸੇ ਰੋਸ ਦੇ ਵਜੋਂ 27 ਜੁਲਾਈ ਨੂੰ ਦਿੜ੍ਹਬਾ, ਜੋ ਵਿੱਤ ਮੰਤਰੀ ਦਾ ਏਰੀਆ ਵਾ, ਉਸ ਦੇ ਵਿੱਚ ਹੀ ਰੱਖੀ ਗਈ ਮੀਟਿੰਗ, ਪਰ ਫਿਰ ਐਂਡ 'ਤੇ ਸਾਨੂੰ ਇੱਕ ਤਰੀਕ ਹੀ ਦਿੱਤੀ ਗਈ ਯੂਨੀਅਨ ਨੂੰ। ਅਤੇ ਅਸੀਂ ਇੱਦਾਂ ਹੀ ਜਿੰਨਾ ਚਿਰ ਹੱਕ ਨਹੀਂ ਮਿਲਦੇ ਸਾਡੇ ਜੋ ਬਣਦੇ ਹੱਕ ਆ, ਓਨਾ ਚਿਰ ਹੀ ਇਸੇ ਤਰ੍ਹਾਂ ਹੀ ਰੋਸ ਮਾਰਚ ਹੁੰਦੇ ਰਹਿਣਗੇ ਜੀ। ਧੰਨਵਾਦ।
ਦਿੱਤਾ ਇਹਨਾਂ ਨੇ 15,000 ਰੁਪਈਆ ਤਨਖਾਹ। ਅੱਜ ਤੋਂ ਬੰਦੇ ਜਿਹੜੇ ਹੋਰ ਸਕੀਮਾਂ ਦੇ ਵਿੱਚ ਕੰਮ ਕਰ ਰਹੇ ਸੀਗੇ, 15,000 ਰੁਪਏ ਉਹ ਲੈ ਰਹੇ ਸੀ। ਜਿਹੜੀ ਨਵੀਂ ਸਕੀਮ ਲਾਂਚ ਕਰਤੀ, 15,000 ਹੀ ਲੈ ਰਹੇ ਨੇ। ਇਹਨਾਂ ਨੇ ਕੋਈ ਵਾਧਾ ਨਹੀਂ, ਕੋਈ ਛੁੱਟੀ ਦੀ ਨਹੀਂ, ਕੋਈ ਫੈਸਿਲਿਟੀ। ਮਤਲਬ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੂੰ, ਸਾਡੇ ਲੋਕਾਂ ਨੂੰ ਆਸ ਸੀਗੀ ਵੀ ਇਹ ਆਮ ਬੰਦੇ ਆਮ ਨੇਗੇ ਤੇ ਰਾਜਨੀਤੀ ਦੇ ਬਹੁਤੇ ਉਹ ਨਹੀਂ ਹੈਗੇ ਵੀ ਹੋ ਸਕਦਾ ਹੈ ਵੀ ਇਹ ਸਾਡੇ ਵਾਸਤੇ ਕਰਨਗੇ, ਪਰ ਇਹ ਜਮੀ ਟਸ ਤੋਂ ਮਸ ਨਹੀਂ ਹੋਏ। ਭਾਰੀ ਨਿਰਾਸ਼ਾ ਜਿਹੜੀ ਪਾਈ ਜਾ ਰਹੀ ਹੈ ਲੋਕਾਂ ਦੇ ਵਿੱਚ। ਮੈਨੂੰ ਤਾਂ ਇਹ ਨਹੀਂ ਸਮਝ ਲੱਗ ਰਹੀ ਵੀ ਇਹ ਬਿੰਦੇ ਬਿੰਦੇ ਥੋੜੇ ਦਿਨਾਂ ਬਾਅਦ ਪੋਸਟਰ ਲੱਗ ਜਾਂਦੇ ਨੇ, ਪੱਕੇ ਕਰਤੇ, ਕੱਚੇ ਮੁਲਾਜ਼ਮ ਪੱਕੇ ਕਰਤੇ। ਸਾਡੇ ਤਾਂ ਦੇਖੋ ਕੋਈ ਬਾਂਹ ਫੜੀ ਨਹੀਂ ਹੈਗੀ। ਸਾਨੂੰ ਸਾਡੇ ਤਾਂ ਸਮਝ ਤੋਂ ਬਾਹਰ ਹੈ ਵੀ ਪੱਕਾ ਕਿਹੜਾ ਕਰਤਾ ਇਹਨਾਂ ਨੇ।
ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜਾਗੋ, ਸਰਕਾਰ ਕੋਲੇ ਬਹੁਤਾ ਸਮਾਂ ਨਹੀਂ ਰਹਿ ਗਿਆ। ਇਹ ਲੋਕ ਨੇਗੇ, ਜਿੱਡੀ ਵੱਡੀ ਤੁਹਾਨੂੰ ਪੋਸਟ ਦੇ ਦਿੱਤੀ ਇਹਨਾਂ ਨੇ, ਅਹੁਦੇ ਤੇ ਪਹੁੰਚਾਇਆ ਹੈਗਾ, ਤਾਂ ਤੁਹਾਨੂੰ ਲਾਹੁਣ ਵਾਸਤੇ ਵੀ ਲੋਕਾਂ ਨੇ ਬਹੁਤਾ ਦੇਰ ਨਹੀਂ ਲਾਉਣੀ। ਤੇ ਇਸ ਸਰਕਾਰ ਕੋਲੇ ਜਾ ਕੇ ਇਹਨਾਂ ਨੂੰ ਮੰਗ ਪੱਤਰ ਦਿੰਦੇ ਸੀ ਵੀ ਅਸੀਂ ਤੁਹਾਨੂੰ ਸਪੋਰਟ ਕਰਾਂਗੇ ਜੀ, ਤੁਸੀਂ ਸਾਡਾ ਕੰਮ ਕਰਿਓ। ਇਹਨਾਂ ਨੇ ਸਾਰੇ ਹੀ ਸਾਡੇ ਲੀਡਰਾਂ ਨੂੰ ਇਹ ਭਰੋਸਾ ਦਵਾਇਆ ਸੀ ਵੀ ਹਾਂ ਜੀ, ਤੁਹਾਡਾ ਕੰਮ ਹੈ ਜਿਹੜਾ, ਅਸੀਂ ਜਦੋਂ ਸਰਕਾਰ ਬਣ ਜੂ, ਅਸੀਂ ਨਾਲ ਦੀ ਨਾਲ ਹੀ ਤੁਹਾਡਾ ਪ੍ਰੋਸੈਸ ਚਲਾ ਦਾਂਗੇ। ਆਹ ਤੁਸੀਂ ਦੇਖ ਰਹੇ ਹੋ ਪੋਸਟਰ ਲੱਗੇ ਹੋਏ ਨੇ। ਮੈਨੂੰ ਨਹੀਂ ਲੱਗਦਾ ਕੋਈ ਪੰਜਾਬ ਦਾ ਇਹੋ ਜਿਹਾ ਮੰਤਰੀ ਹੈਗਾ, ਜਿਹੜਾ ਮੇਨ ਬੰਦਾ ਹੈਗਾ, ਜਿਹਦੇ ਕੋਲੇ ਅਸੀਂ ਪਹੁੰਚ ਨਹੀਂ ਕੀਤੀ। ਅਗਲਾ ਕਹਿ ਦਿੰਦਾ ਵੀ ਯਾਰ ਇਹ ਤਾਂ ਰਾਹ ਰੋਕ ਕੇ ਖੜ ਜਾਂਦੇ ਹੈਗੇ, ਧਰਨੇ ਲਾਉਂਦੇ ਹੈਗੇ, ਐ ਕਰਦੇ ਆ, ਬਾਹ ਕਰਦੇ ਆ, ਸੌ ਤਰ੍ਹਾਂ ਦੀਆਂ ਗੱਲਾਂ, ਲੋਕਾਂ ਨੂੰ ਤਕਲੀਫ ਵੀ ਹੁੰਦੀ ਹੈ। ਪਰ ਹੁਣ ਕੀਤਾ ਕੀ ਜਾ ਸਕਦਾ, ਤੁਹਾਡੇ ਸਾਹਮਣੇ ਹੈ ਸਾਰਾ ਕੁਝ ਵੀ ਸਾਰੇ ਮੇਨ
ਮਾਰੇ ਜੁੱਤੀਆਂ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ।